ਚੱਲ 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 ਚੱਲ। ਅੱਜ ਕੰਮ ਜਮਾਂ ਸੁੱਕਾ ਭੈੜਾ ਰੇਤੇ ਵਾਲਾ। ਕੀ ਪੁੱਛਦੇ ਸੀ ਬਾਈ ਤੁਹਾਡੇ ਮਿੱਟੀ ਵਾਲਾ ਕੀ ਹਿਸਾਬ ਕਿਤਾਬ ਲੈਂਦੇ ਆ ਟਰਾਲੀਆਂ ਦਾ? ਸਕੀਮ ਤਾਂ ਕਾਹਦੀ ਆ, ਜ਼ੋਰ ਲਾਇਆਗਾ।
ਤੇ ਹੁਣ ਤੇਰਾ ਚਾਚਾ ਕਹਿੰਦਾ ਡੇਢ ਦੋ।
ਕਿਉਂ ਹੁਣ ਚਾਚਾ ਮੰਨ ਗਏ ਬਾਬੇ?
ਸਿੱਧੂ ਮੂਸੇਵਾਲਾ ਦਿਲ ਦਾ ਨੀ ਮਾੜਾ।
gym ਦੀ ਡਿਊਟੀ ਤੋਂ ਵਾਪਸ ਆ ਕੇ ਬਾਈ ਫੇਰ ਲਾ ਲੈਣੀ ਅੱਜ ਡਿਊਟੀ ਗੱਗੂ ਘਰੇ। ਹਾਂ ਵੀ ਨੌਜਵਾਨ, ਕਿੰਨੀਆਂ ਟਰਾਲੀਆਂ ਲਾਏ?
ਚਲ ਹੁਣ ਹੁਣ ਤਾਂ ਕੁਝ ਨਹੀਂ ਲਿਆਂਦਾ।
ਹਾਂ, ਸ਼ੁਰੂ ਨਹੀਂ ਕਰਿਆ ਕੰਮ ਅਜੇ। ਤਕੜੀ ਮਾਸੀ
ਰੋਟੀ ਖਾ ਲਾ ਮਾਸੀ ਤਾਂ ਤਕੜੀ।
ਠੀਕ ਹੈ। ਤੇ ਨੌਜਵਾਨ ਕਿ ਅੱਜ ਫੇਰ ਟਰੈਕਟਰ ਲਾਏ ਹੋਏ ਤੇ ਇੱਧਰ ਚਾਚਾ ਸ਼੍ਰੀ ਤਕੜਾ ਚਾਚਾ।
ਠੀਕ ਹੈ।
ਹਾਂ, ਲੋਟਾ ਲੋਟਾ। ਹਾਂ, ਚਾਚੇ ਨੇ ਤਾਂ ਬਲੌਕ ਲਾ ਰੱਖਿਆ ਆਪਣਾ।
ਜੀ ਆਇਆਂ ਕਿ ਬਈ ਡਰਾਈਵਰਾ, ਪਹਿਲਾਂ ਤਾਂ ਤੇਰੇ ਬਲੌਗ ਦੇਖੀ, ਫਿਰ ਸਹਿਜ ਹੋਰਿਆਂ ਦੇ ਦੇਖੀ।
ਅਤੀ ਧੰਨਵਾਦੀ ਆ ਤੇਰੇ ਅਸੀਂ, ਤੇ ਇਸ ਡਰਾਈਵਰੀ ਤੋਂ ਖੁਸ਼ ਹੋ ਕੇ ਤੈਨੂੰ ਸਪੈਸ਼ਲ ਧੰਨਵਾਦ। ਤੇ ਸਾਰੀਆਂ ਸੰਗਤਾਂ ਦਾ ਬਾਈ ਧੰਨਵਾਦ। ਧੰਨਵਾਦ ਭਾਈ, ਧੰਨਵਾਦ। ਹਾਂ ਵੀ ਛਕ ਲਾ ਪ੍ਰਸ਼ਾਦੇ ਛੇਤੀ ਛੇਤੀ।
ਕਿਹੜੀ ਕੁੱਤੀ ਲਿਆਂਦੀ?
ਤੇ ਉਹ ਬਾਥਰੂਮ ਜਾ ਗੱਗੂ ਹੋਰਾਂ ਨੇ ਢਾਹ ਤਾ ਮੇਰੇ ਆਉਣ ਤੋਂ ਪਹਿਲਾਂ ਹੀ। ਕੱਲ ਮੈਨੂੰ ਕਹਿੰਦਾ ਸੀ ਤੜਕੇ ਢਾਵਾਂਗੇ, ਪਰਸੋਂ ਦਾ ਪਹਿਲਾਂ ਢਾਉਂਦੇ ਢਾਉਂਦੇ ਰਹਿ ਕਰਦੇ ਕਰਦੇ ਉਵੇਂ ਹੀ ਕੱਲ ਟਰੈਕਟਰ ਲੰਘਾਈ ਗਏ, ਕੁਛ ਇੱਧਰ ਦੀ ਲੰਘਾ ਲਏ, ਕੁਛ ਇੱਧਰ ਦੀ ਲੰਘਾ ਲਏ। ਤੇ ਕੱਲ ਇੱਥੇ ਪਾਈ ਮਿੱਟੀ ਪੰਜ ਛੇ ਫੁੱਟ ਚੜ੍ਹਾਤੀ ਉੱਚੀ ਕੇਰਾਂ। ਕੰਮ ਇੱਧਰ ਸਮਤਲ ਜਿਹਾ ਕਰਤਾ, ਇੱਧਰ ਹਜੇ ਬਹੁਤ ਨੀਵਾਂ ਪਿਆ ਕੰਮ ਇਹ ਕੁਰਸੀ ਤੋਂ। ਤੇ ਇੱਥੇ ਲਾਉਣੀ ਆ ਡਿਊਟੀ, ਹੌਲੀ ਹੌਲੀ ਇਹ ਮਿੱਟੀ ਪਾਵਾਂਗੇ। ਤੇ ਫਿਲਹਾਲ ਤਾਂ ਆਹ ਪਾਣੀ ਵਾਲੀ ਟੈਂਕੀ ਜੇ ਖਾਲੀ ਕਰ ਕਰਾ ਕੇ ਤੇ ਗੱਗੂ ਨਾਲ ਆਹ ਇੱਟਾਂ ਚਕਾਉਂਦੇ ਆ, ਹਾਂ ਪੁਰਾਣੇ ਬਾਥਰੂਮ ਵਾਲੀਆਂ। ਤੇ ਉਹ ਉਧਰ ਹੈਪੀ ਨੇ ਡਿਊਟੀ ਲਾ ਰੱਖੀ ਆ, ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਇੱਥੇ ਸੀਗੀਆਂ ਤੇ ਉਹ ਇੱਕ ਸਾਈਡ ਤੇ ਕਰਤਾ ਬੋਰਡ ਉਧਰ ਲਾਤਾ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਸਤਾਈ ਵਿਸਾਖ ਨੌ ਮਈ ਸਾਲ ਦੋ ਹਜ਼ਾਰ ਚੌਵੀ। ਕੀ ਹਾਲ ਆ ਮਿੱਤਰਾ? ਵਧੀਆ ਵਧੀਆ, ਚੜ੍ਹਦੀ ਕਲਾ। ਆ ਕੀ ਬੰਨੀ ਫਿਰਦਾ ਹੱਥ ਤੇ ਪੱਟੀ ਜੀ? ਅੱਛਾ ਗੇ ਖੈ ਬਚਤ ਰਹਿ ਗਈ। ਠੀਕ ਆ। ਗੱਗੂ ਕਹਿੰਦਾ ਸੀ ਬਾਹਲਾ ਗ੍ਰਾਈਂਡਰ ਵੱਜਿਆ ਉਹਦੇ। ਠੀਕ, ਚੱਲ ਕੋਈ ਗੱਲ ਨਹੀਂ, ਢੱਠੇ ਝੋਟਿਆਂ ਨਾਲ ਹੁੰਦੇ ਹੀ ਰਹਿੰਦੇ ਹੈਗੇ ਨੇ ਕੰਮ ਕਾਰ ਕਰਦੇ ਕਰਦੇ। ਹੋਰ ਠੀਕ ਆ ਸਾਰਾ ਘਰ ਪਰਿਵਾਰ? ਠੀਕ ਆ ਬਈ। ਤੇ ਜੀ ਆਇਆਂ ਨੂੰ ਬਈ ਦੁਬਾਰੇ ਸਾਰਿਆਂ ਦਾ। ਹਾਂ, ਤਰੀਕ ਵਾਰ ਆਪਣੀ ਦੱਸਤੀ ਆ, ਦਿਨ ਹੈਗਾ ਬਈ ਅੱਜ ਹਾਂ ਵੀਰਵਾਰ ਦਾ, ਸਮਾਂ ਸਵੇਰੇ ਦੇ ਹਾਂ ਨੌ ਕੁ ਵਜੇ ਦੇ ਲਵੇ ਹੋ ਗਿਆ। ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਇੱਧਰ ਲਾਉਣੇ ਆ ਡਿਊਟੀ ਤੇ ਪੂਰੇ ਦਿਨ ਦਾ ਕਾਰੋਬਾਰ ਆਪਣਾ ਦਿਖਾਉਣੇ ਆਂਗੇ। ਤੇ ਐਂਡ ਤੱਕ ਜਰੂਰ ਦੇਖਿਓ। ਪਿੰਡ ਵਾਲਾ desi ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਆ ਹਾਂ ਉਧਰਲੇ ਬਾਥਰੂਮ ਚੋਂ ਕੱਢ ਕੇ ਇੱਧਰ ਸ਼ਿਫਟ ਕਰਤੀ ਆ ਨਵੇਂ ਥਾਂ ਤੇ। ਆਹ ਮਿਸਤਰੀ ਅਜੇ ਤਿਆਰ ਨਹੀਂ ਕਰਕੇ ਗਿਆ, ਬਹਿਰੂਪ ਆ ਬਈ।
ਕਿਤੇ ਹੋਰ ਕੰਮ ਫੜ ਰੱਖਿਆ ਉਹਨੇ ਪਿੰਡ, ਤੇ ਪਹਿਲਾਂ ਇਹ ਤਿਆਰ ਕਰਦਾ ਕਰਦਾ ਕਹਿੰਦਾ ਇੰਨਾ ਕੁ ਕੰਮ ਥੋੜਾ ਮੈਂ ਫੇਰ ਕਰੂੰਗਾ। ਤੇ ਆਹ ਬਾਥਰੂਮ ਮੇਰੇ ਵਗੈਰਾ ਇਹ ਅੱਧ ਵਿਚਾਲੇ ਛੱਡ ਗਿਆ, ਤੇ ਟੋਕੀ ਵਾਲੀ ਮਸ਼ੀਨ ਵੀ ਇੱਧਰ ਲਿਆ ਕੇ ਬਿਠਾਤੀ। ਇਹ ਰੱਖਣੀ ਬਾਥਰੂਮ ਦੇ ਨਾਲ ਹੀ ਆ, ਪਹਿਲਾਂ ਵੀ ਉੱਥੇ ਬਾਥਰੂਮ ਦੇ ਨਾਲ ਹੀ ਸੀਗੀ ਇਹ। ਤੇ ਖੈਰ ਅੱਜ ਕੋਈ ਹੋਰ ਮਿੱਤਰ ਮਿੱਟੀ ਚੱਕਦਾ ਹੈਗਾ, ਦੋ ਤਿੰਨ ਟਰੈਕਟਰ ਉਹਨੇ ਲਾਏ ਹੋਏ ਆ ਤੇ ਇੱਕ ਆਪਣੇ ਵਾਲੇ ਇਹਦੇ ਮਗਰ ਪਾਉਣੇ ਹੈਗੇ ਟਰਾਲੀ। ਤੇ ਬਾਕੀ ਖਿੱਚਾ ਖਚਾਈ ਇਹ ਚੱਲੀ ਜਾਊਗੀ ਇੱਥੇ। ਤੇ ਫਿਲਹਾਲ ਤੇ ਆਈਟਾਂ ਨਾਲ ਮੱਥਾ ਲਾਉਣੇ ਆ। ਵਾਹਿਗੁਰੂ, ਆ ਪੈਸਟਾ ਮਿਸਤਰੀ ਦੇ ਸੂਤ ਆ ਰੋਲਦੇ ਫਿਰਦੇ ਹੈਗੇ। ਕੀ ਆ ਓਏ? ਲੜੀ ਨਹੀਂ ਆਈ ਤਾਂ ਬਹਿੰਦੀ ਸੀਗੀ। ਆਹ ਦੇਖ ਲਓ ਨੌਜਵਾਨ, ਪ੍ਰਿੰਟ ਨੇੜੇ ਵੀ ਨਹੀਂ ਆਈ, ਪਹਿਲੀ ਕਹਿੰਦਾ ਲੜ ਗਈ।
ਬਲੇਡ ਤੇ ਹਟ ਗਿਆ ਸੀ, ਹੱਥ ਬੜਾਏ।
ਆਇਆ ਬਸ, ਰੁਕ ਜਾ, ਤੋਰ, ਚੱਲ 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 ਚੱਲ, ਕੁੰਡਾ ਨਿਕਲ ਗਿਆ, ਰੁਕ ਜਾ, ਬੈਕ ਲਿਆ। ਇੱਥੇ ਖਿੱਲਰ ਜੂ ਮੈਂ ਤਾਂ ਲੱਗਦਾ ਯਾਰ। ਰੋਕ ਲੈ, ਰੋਕ ਲੈ, ਚੱਲ ਹੌਲੀ ਹੌਲੀ। ਇਹਦਾ ਰੱਬ ਨਾਲ ਬਿਰਤੀ ਲਾ ਰੱਖੀ, ਇਹਦਾ ਸਰਗੇ ਨਿਕਲੂ ਕੱਲਾ। ਚੱਲ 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 ਚੱਲ, ਬਣ ਗਈ ਗੱਲ, ਬਣ ਗਈ। ਚੱਲ ਚੱਲ ਚੱਲ, ਗੇਟ ਚੜ ਕੇ ਨਿਕਲੂਗਾ ਕੁੰਡਾ। ਨਹੀਂ, ਚੱਲ ਲੈ ਆ, ਲੈ ਆ, ਪਾਸੇ ਤੇ ਛੱਡ ਦੇ ਇੱਧਰ। ਝਾਕੋ ਦੇਵ। ਨਾ ਨਾ, ਬਸ ਇਹਦਾ ਥੱਲੇ ਲੈਂਟਰ ਯਾਰ, ਇਹਦਾ ਕੀ ਪੱਟਾਂਗੇ ਚਾਰ ਇੱਟਾਂ ਦਾ। ਲੋਟਾ ਮਿਟ ਗਿਆ ਨਾਮੋ ਨਿਸ਼ਾਨ। ਤੇਰੀ ਤੇਰੀ ਤਾਂ ਕੋਈ ਦੁਸ਼ਮਣੀ ਆ ਪ੍ਰਿੰਟ ਨਾਲ ਗੱਗੂ। ਗੱਗੂ ਨੂੰ ਕਹਿਣਾ ਤੇਰੀ ਦੁਸ਼ਮਣੀ ਆ ਪ੍ਰਿੰਟ ਨਾਲ ਕੋਈ। ਹੋਰ ਵਧੀਆ ਬਣ ਗਿਆ।
ਚੱਲ। ਹਾਂ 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 ਹਾਂ। ਜੈ ਮਿਸਤਰੀਆਂ ਦੀ। ਹੁਣ ਕੰਮ ਤੋਂ ਛੁੱਟੀ ਆ,
ਕੰਮ ਤੋਂ ਇੱਕ ਘਰ ਛੁੱਟੀ ਹੈ, ਥੋੜਾ ਨਹੀਂ ਬੁਲਾਉਣਾ ਆਪਾਂ।
ਹੱਥ ਤਾਂ ਮਿਲਾਉਣਾ।
ਹਾਂ, ਹੱਥ ਤਾਂ ਮਿਲਾਉਣਾ।
ਓਕੇ ਰਿਪੋਰਟ ਆ ਚਾਚਾ। ਚੈੱਕ ਤੇ ਗੱਗੂ ਨੇ ਅਗਲੀ ਡਿਊਟੀ ਲਾ ਦੀ, ਕਹਿੰਦਾ ਪਾਣੀ ਵਾਲੀ ਟੈਂਕੀ ਚੱਕ ਕੇ ਪਰੇ ਰੱਖਣੀ ਹੈ। ਕਿੰਨਾ ਕੁ ਪਾਣੀ ਗੱਗੂ ਇਹਦੇ ਚ?
ਟੌਪ ਪੇਟੀ ਆ।
ਦਸ ਲੀਟਰ। ਦਸ ਲੀਟਰ ਤਾਂ ਊਂ ਟੂਈ ਨਾਲ ਲਾ ਕੇ ਚੱਕ ਲਿਆਂਗੇ ਡੱਗੀ ਫਿਰ। ਕਿਉਂ ਮਿਸਤਰੀ?
ਹਾਂ, ਚੱਕ ਲੂ। ਨਹੀਂ, ਬਾਕੀ ਇਹਦੇ ਕੱਢ ਲੈ ਯਾਰ, ਕੰਮ ਦਾ ਟਾਈਮ ਹੈਗਾ।
ਹਾਂ,
ਲਾਡੀ ਕੱਲ ਖਾਸਾ ਖਵਾ ਟਰੈਕਟਰ ਹੁੰਦੀ ਲਾਡੀ।
ਲਾਡੀ ਦਾ ਦੱਸ ਕੀ ਪੀ ਗਿਆ। ਇੱਕ ਲਾਡੀ ਆ ਬੈਠਾ, ਤੈਨੂੰ ਨਹੀਂ ਕਹਿੰਦੇ ਬਈ, ਉਹ ਦੂਜੇ ਲਾਡੀ ਨੂੰ ਕਹਿੰਦੇ
ਅੱਛਾ।
ਟਾਇਰ ਹੀ ਵੱਡਾ ਵੇ ਤੇਰਾ ਤੇਰਾ ਟਾਇਰ ਆ ਤੇ ਪੀਊਗੀ, ਹੋਰ ਕੀ ਕਰੂਗਾ?
ਆ। ਚੱਲ ਚੱਲ ਟੈਂਕੀ ਲਿਆ ਜਾ ਕੇ। ਇਹ ਦਸ ਲੀਟਰ ਆ ਓਏ, ਖੜ ਜਾ, ਭੰਨ ਦੇਗਾ।
ਚੱਕ ਦਾ ਬਾਤ ਕਿ ਨਹੀਂ ਜਾਊਂ।
ਸਕੀਮ ਤਾਂ ਕਾਹਦੀ ਆ, ਜ਼ੋਰ ਲਾਇਆਗਾ। ਜੈ ਮਿਸਤਰੀਆਂ ਦੀ। ਕਿਆ ਨਹੀਂ ਕਹਿੰਦੇ ਹੁੰਦੇ, ਬਸ ਮਿਹਰਬਾਨੀ ਸ਼ਾ ਕੋਈ
ਇੱਧਰ ਹੀ ਹੋਊਗਾ।
ਹੈ।
ਢਾਲ ਤਾਂ ਬਣ ਗਈ, ਜਾ ਪਾਣੀ ਪਾਈਪ ਦੀ ਲੋੜ ਨਹੀਂ, ਪਾਈਪ ਦੀ ਲੋੜ ਨਹੀਂ ਸਾਨੂੰ।
ਢਾਲ ਬਣ ਗਈ, ਉਹ ਹੋ ਗਿਆ ਨਵਾਂ ਚ। ਲੈ ਬਸ ਫੜ ਹੈਂ, ਲਾਇਆ ਉੱਥੇ ਖੁੰਝੇ ਚ ਲਾਇਆ, ਇੱਧਰ ਨਾਲ ਜਾਂ ਇੱਧਰ ਟਰੈਕਟਰ ਆਉਣਗੇ।
ਇਹ ਭਰਾਂਗੇ ਆਪਾਂ ਤਾਂ ਧਰ ਕੇ ਤੇ ਛੱਤ ਤੇ।
ਠੀਕ ਹੈ। ਉਹ ਕੁੱਤੇ ਦਾ ਕੀ ਕਰਾ ਲਈ, ਬਾਲੀ ਵਿੱਚ ਨਾ ਕਰਾਈ, ਕਰਾਹੇ ਨਾਲ ਖਿੱਚਾਂਗੇ। ਬਸ ਲਾ ਦਿਓ। ਚੱਕ ਗੱਗੂ, ਅੱਜ ਨਹੀਂ ਟੂਲਾਂ ਤੇ ਖੜਦੀ ਮਿੱਟੀ।
ਕੱਲਾਂ ਤੇ ਜੀ ਬੜਾ ਸੀ।
ਹਾਂ, ਅੱਜ ਬਈ ਸੁੱਕਾ ਮਾਲ ਆਇਆ ਤੇ ਕੱਲ ਵਾਲੇ ਦਾ ਜਮਾਂ ਟਰੈਕਟਰ ਸਿੱਧਾ ਖੜਾ ਉੱਤੇ ਆਉਂਦਾ ਸੀਗਾ।
ਡਾਲਾ ਦਾ ਲਾ ਦੇ
ਹਾਂ
ਡਾਲਾ
ਕਰੜੀ ਡਾਲਾ ਲਵਾਇਆ ਗੱਗੂ।
ਹਾਂ, ਮਹਾ ਭਾਈ
ਹੈ ਤਾਂ ਮਿੱਟੀ ਇਹ ਵੀ ਗੱਲ ਕਰ ਗਿੱਲੀ ਨਿਕਲੀ।
ਇਹਦਾ ਮਿੱਟੀ ਆ, ਉਹ ਸੁੱਕੀ ਆ ਤੇ ਆ ਜੰਮ ਜਾਂਦੀ ਸੀ ਤਾਂ ਇਹ, ਬਸ ਇਹੀ ਫਾਇਦਾ ਬਾਈ। ਪਿੰਨ ਪਾ ਦੀ
ਇੱਧਰ ਹੀ ਬੈਕ ਕਰਾ ਲਿਆ ਤੇਰਾ, ਬੈਕ ਕਰਾ ਲਿਆ ਕਰਾ ਤੇਰਾ।
ਹੈਂ। ਉਹ ਕੱਚੀ ਜਿਹੀ ਮਿੱਟੀ ਯਾਰ, ਇੱਥੇ ਬੈਠ ਗਈਆਂ ਟਰਾਲੀਆਂ ਨਾਲ ਲੱਗੀਆਂ ਨੇ ਪਾਸੇ ਤੇ। ਕਹਿ ਨਹੀਂ ਗੱਲੂ
ਉਨੀ ਕਿੱਥੇ ਪਕੜ ਲਈ ਉਹਦੀ ਚੱਕੇ।
ਕੱਲੂ ਮਿਸਤਰੀ ਵਾਲਾ ਹੈ, ਕਰੜੀ ਕਰੜੀ ਰਹਿੰਦੀ ਹੈ ਕੋਈ ਨਾ ਥੱਲੇ।
ਚਾਹ ਬਣੀ ਪਈ, ਚਾਹ ਪੀ ਲੈ।
ਤਿੰਨ ਟਰੈਕਟਰ ਆਉਣਗੇ ਉਹਦੇ ਕੇ
ਤੈਨੂੰ ਕਹਿੰਦਾ ਸੀ ਕਰਾ ਦਾ।
ਚਾਰ ਹੋ ਗਏ ਫਿਰ ਗੱਗੂ, ਲਾ ਦਿਓ।
ਚਾਰ ਚਾਰ ਹੋ ਗਏ ਟਰਾ।
ਚੱਕ ਓਏ ਗੱਗੂ, ਤੇਰੀ ਲਾਡਾਂ ਨਾਲ ਭਾਰੀ ਹੋਈ ਜਾਮਣ।
ਫਾਈ ਵਾ ਹਿੰਦਾ ਵੇ ਐ ਜਾਮਣਾ ਨਜ਼ਾਰਾ ਦੇ ਜਿਹੜੀ ਸਾਰੇ ਪਿੰਡ ਨੂੰ ਲੈ ਜਾ।
ਅਰੇ ਹੋਰ ਖਵਾ ਦਾਂਗੇ ਜਾਮਣ ਤੈਨੂੰ। ਤੇ ਕਈ ਵੀਰ ਪੁੱਛਦੇ ਹੁੰਦੇ ਆ ਬਾਈ ਮਿੱਟੀ ਦਾ ਕੀ ਹਿਸਾਬ ਕਿਤਾਬ ਹੁੰਦਾ, ਕੱਲ ਵੀ ਵੀਡੀਓ ਦੇ ਐਂਡ ਜੇ ਚ ਦੱਸਿਆ ਸੀਗਾ। ਤੇ ਅੱਜ ਹੋਰ ਬਾਈ ਮਿੱਟੀ ਚੱਕਦਾ ਜੱਸਾ, ਤੇ ਉਹਨੇ ਵੀ ਉਹੀ ਮਸ਼ੀਨ ਲਾਈ ਹੋਈ ਆ ਜਿਹੜੀ ਜਿਹੇ ਜੀ ਕੱਲ ਵਾਲੀ ਸੀ, ਉਹ ਪਟੇ ਜੀ ਵਾਲੀ ਕ੍ਰਾਸ ਤੇ ਚੱਲਦੀ ਟਰੈਕਟਰ ਮੰਗਦੇ ਜਿਹੜੀ ਕੱਲ ਵਾਲੇ। ਉਹਦਾ ਹਿਸਾਬ ਕਿਤਾਬ ਇਹ ਸੀਗਾ।
ਜਲਦਾ ਕਰਦਾ ਕਦੇ।
ਹਾਂ ਇੱਧਰ ਕੈਂਪਰ ਕੁੰਪਰ ਸੌ ਕੁਛ ਪਿਆਗਾ, ਖੜ ਜਾ ਮੈਂ ਚੱਕ ਦਿੰਦਾ।
ਕੋਈ ਨਹੀਂ ਦੇਖਿਓ ਫਾਲ ਦੇਖੀ ਕਿੰਨਾ ਸੀ ਓਏ।
ਚੱਲ ਚੱਲ ਕੋਈ ਨਾ, ਫਲ ਲੱਗ ਗਿਆ ਹੁਣ ਤਾਂ ਵਿਚਾਰੀ ਨੂੰ। ਤੇ ਮਿੱਟੀ ਦਾ ਹਿਸਾਬ ਕਿਤਾਬ ਬਾਈ ਸਾਡੇ ਇਹ ਹੁੰਦਾ ਕਿ ਬਾਹਣ ਵਾਲੇ ਨੇ ਮਸ਼ੀਨ ਆਪਦੀ ਲਾਈ ਹੋਈ ਆ, ਤੇ ਬਾਹਣ ਵਾਲੇ ਨਹੀਂ ਕੱਲ ਉਹਨੂੰ ਪੈਂਹਠ ਰੁਪਏ ਟਰਾਲੀ ਦੇ ਹਿਸਾਬ ਨਾਲ ਉਹਨੂੰ ਹਿਸਾਬ ਕਿਤਾਬ ਦੇ ਰਿਹਾ ਸੀ। ਤੇ ਆਪਾਂ ਸਿਰਫ ਆਪਦੇ ਟਰੈਕਟਰ ਲਾਉਣੇ ਹੁੰਦੇ, ਜੇ ਕੋਈ ਆਪਣਾ ਗੁਆਂਢੀ ਮਿੱਤਰ ਦਾ ਜਾਂ ਕਿਸੇ ਦਾ ਵੀ ਟਰੈਕਟਰ ਲਾਇਆ ਹੋਇਆ, ਆਪਾਂ ਸਿਰਫ ਉਹਦੇ 'ਚ ਡੀਜ਼ਲ ਪਾਉਣਾਗਾ। ਲਿਆਵਾਂ ਫਿਰ ਗੇੜਾ, ਤੇ ਇੱਕ ਗੇੜਾ ਲਾ ਕੇ ਆਉਣੇ, ਤੇ ਅੱਜ ਵੀ ਉੱਥੋਂ ਵਾਲਾ ਮਾਹੌਲ ਦੇਖ ਕੇ ਆਉਣਾ। ਆ ਲੈ ਪਰਨਾ ਤੇਰਾ, ਡਿੱਗ ਡੁੱਗ ਨਾ ਪਵੇ। ਤੇ ਅੱਜ ਵਾਲਾ ਮਾਹੌਲ ਦੇਖ ਕੇ ਆਉਣਾ। ਅੱਜ ਮਿੱਟੀ ਸੁੱਕੀ ਆ, ਉੱਥੇ ਥੋੜੇ ਗਰਦੋ ਗੋਰ ਕੰਮ ਵੱਧ ਹੋਊ ਅੱਜ। ਵਾਹਿਗੁਰੂ। ਓਏ ਆ ਗਿਆ ਮਹਾ, ਤੂੰ ਦੇਖਦਾ ਤਾਂ ਜਾਈ। ਟੈਂ ਟੈਂ ਟੈਂ। ਉਹੀ ਮਸ਼ੀਨ ਆ ਤੇ ਉਹੀ ਟਰੈਕਟਰ ਆ ਤੇ ਉਹੀ ਕਹਿੰਦੇ ਚੋਬਰ ਨੇ, ਪਰ ਖੇਤ ਕਿਸੇ ਦਾ ਹੋਰ ਆ। ਤੇ ਅੱਜ ਸੁੱਕੀ ਮਿੱਟੀ ਵਾਲਾ ਮਾਹੌਲ ਆ, ਅੱਜ ਦੂਰ ਪੈਂਦੀ ਆ ਟਹਾਈ ਮਾੜੀ, ਤਾਂ ਕਰਕੇ ਖੜਾ ਚੋਬਰ ਦਸ ਗਿਆਰਾਂ ਟਰੈਕਟਰ ਅੱਜ ਵੀ, ਤੇ ਉਹ ਪਰਲੇ ਸਿਰੇ ਲਾ ਕੇ ਲਿਆਵਾਂਗੇ। ਉਹ ਆ ਜਾ ਬਈ। ਅੱਜ ਕੰਮ ਜਮਾਂ ਸੁੱਕਾ ਭੈੜਾ ਰੇਤੇ ਵਾਲਾ, ਤੇ ਸ਼ੁਕਰਾ ਹਵਾ ਪਿੱਛੇ ਨੂੰ ਚੱਲਦੀ ਹੈ, ਨਹੀਂ ਤਾਂ ਭੂਤ ਬਣਾ ਦੂ ਜਿਹੜਾ ਉਹ ਹਵਾ ਸਿੱਧੀ ਉੱਤੇ ਆਉਣ ਲੱਗ ਗਈ।
ਲਾਡੀ ਕਾਹਨੂੰ ਸਾਰਦਾ ਆਪਾਂ ਤੋਂ ਬਿਨਾਂ?
ਕੀ ਕਹਿੰਦਾ?
ਲਾਡੀ ਜੀ ਲੱਗਿਆ ਕਰੇ ਹੈ।
ਆਓ ਨਾ, ਆਉਂਦਾ ਲਾਡੀ ਜੀ ਤਾਂ ਕਿਉਂ ਨਹੀਂ ਲੱਗਿਆ ਗਰਮੀ ਤਾਂ ਕਿਸੇ ਦਾ ਕੌਣ
ਆਹੋ, ਘਰੇ ਤੜਕ ਜਾ ਕੇ ਮੈਨੂੰ ਕਹਿੰਦਾ ਠੰਡਾ ਲਿਆਵਾਂ, ਕੋਈ ਠੰਡੇ ਚ ਅੱਛਾ ਲੈ ਆਵਾਂ ਤੈਨੂੰ ਬਥੇਰੇ ਗੱਲ।
ਜੀ ਲਾਵੇ ਆ ਕੇ ਠੰਡੇ ਕਦੇ ਤੈਨੂੰ ਤਿੰਨ ਚਾਰ ਲਿਆ ਦੇ ਇਕੱਠੀ।
ਆਹੋ।
ਚੱਲ ਵੀ ਚੱਲ, ਤਿੰਨ ਵੱਜ ਕੇ ਤੇਰਾਂ ਮਿੰਟਾਂ ਦਾ ਵੇਲਾ ਹੋ ਗਿਆ। ਹਾਂ
ਕਿਵੇਂ ਆ?
ਤੇ ਸ਼ਕਲਾਂ ਇਹੋ ਜਿਹੀਆਂ ਹੋ ਰਹੀਆਂ ਬਈ, ਗਰਮੀ ਵਾਲੀ ਆ ਤੇ ਉੱਤੋਂ ਕਹੀ ਕਵਾੜੇ ਚੱਲੀ ਜਾਂਦੇ ਆ। ਤੇ ਉਹ ਉੱਥੋਂ ਲੱਗੇ ਸੀ ਮਿੱਟੀ ਪਾਉਣ ਕੱਲ, ਤੇ ਗੱਗੂ ਦੇ ਸਿਰ ਜਿਹੜੀ ਜਿਹੜੀ ਮਿੱਟੀ ਪਾਤੀ ਆ। ਤੇ ਇਧਰੋਂ ਗੇਟ ਤੱਕ ਆ ਗਿਆ ਕੰਮ ਤੇ ਲੋਟ ਆ, ਬਾਹਲੀ ਨਹੀਂ ਪਾਉਂਦੇ ਅੱਜ। ਬਾਹਰ ਕੱਢ ਦਈਏ ਘਰੋਂ ਮਿੱਟੀ ਇੱਥੋਂ, ਬਹੁਤ ਆ ਇੰਨੀ। ਤੇ ਉਹ ਅਗਲਾ ਪਾਸਾ ਰਹੇਗਾ ਜਿੱਥੇ ਚਾਚਾ ਫਿਰਦਾਗਾ, ਤੇ ਉਹ ਕਮਰਾ ਢਾਉਣਾ ਤੇ ਉਧਰ ਹੌਲੀ ਹੌਲੀ ਪਹੁੰਚਾ ਦਿਆਂਗੇ ਮਿੱਟੀ ਉੱਥੇ ਵੀ। ਦੇਖਦੇ ਹਾਂ ਇੱਕ ਦੋ ਦਿਨਾਂ ਤੱਕ ਮਾਹੌਲ ਬਣਾ ਕੇ। ਤੇ ਬਾਕੀ ਅੱਜ ਕਿਰਾਂ ਇੰਨੀ ਕੁ ਪਾਉਣੀ ਸੀ ਤਾਂ ਹੀ ਟਰੈਕਟਰ ਤੇ ਨਜ਼ਾਰ ਕੀ ਲਾਏ ਸੀਗੇ।
ਕੀ ਕਹਿੰਦਾ ਗੱਡੀ ਜਾਊ ਉਹ?
ਹਾਂ ਵੇਖਦੇ ਕਿਰਾਂ ਖਿਲਾਰਦਾਗਾ, ਮੈਂ ਘਰੇ ਜਾ ਕੇ ਉਹਨਾਂ ਕੰਮ ਨੀਰਾ ਚਾਰਾ ਪਾਉਣਾ, ਨਾਲੇ ਲੇਟ ਹੋ ਜਾਂਦੇ।
ਫਿਰ ਮੈਂ ਜਾਣਾ ਕਿਹੜਾ ਉੱਤੇ ਹੀ ਜਾਣਾ।
ਕੋਈ ਨਾ ਇਹ ਜਾਂਦਾਗਾ,
ਹਾਂ
ਤੂੰ ਆ ਖਿਲਾਰ ਲੈ ਮਿੱਟੀ ਜਿਹਨੇ।
ਹਾਂ ਹਾਂ, ਕੀ ਬਾਤ ਹੈ ਬਾਈ, ਘੈਂਟ ਗਰਮੀ ਯਾਰ, ਦੋ ਦਿਨ ਹੋ ਗਏ ਬਾਈ ਯਾਰ ਜਮੀ ਨਾ
ਤੈਨੂੰ ਆਖਿਆ ਕੈਂਪਰ ਚੱਕ ਲਿਆ ਪਾਣੀ ਵਾਲਾ।
ਸਾਹ ਉੱਤੇ ਉੱਤੇ ਥੜਾ ਥੜੇ
ਚੱਲ ਕੋਈ ਨਾ।
ਟਾਲ ਦਾ ਕੰਮ ਹੈ
ਇੱਧਰਲੇ ਪਾਸੇ ਆ ਪਾਣੀ ਵਾਲੀ ਟੈਂਕੀ ਪਈ ਤੇ ਤੁਸੀਂ ਹਿਸਾਬ ਲਾ ਸਕਦੇ ਹੋ ਬਈ ਇਹਨਾਂ ਕਿੰਨੀ ਕੀ ਮਿੱਟੀ ਪਈ ਹੈਗੀ।
ਤੇ ਬਾਈ ਦਾ
ਤੇ ਇੱਧਰੋਂ ਆ ਪਾਣੀ ਵਾਲੀ ਟੈਂਕੀ ਨਾਲ ਡੂੰਘਾ ਸੀ ਆ ਥਾਂ, ਇੱਧਰ ਇੱਧਰ ਨਾਲ ਨਾਲ ਥੋੜ੍ਹੀ ਜਿਹੀ ਮਿੱਟੀ ਇਹ ਉੱਚੇ ਥਾਂ 'ਚ ਰੱਖੀ ਹੋਈ ਸੀ ਟੈਂਕੀ ਵਾਲੇ। ਤੇ ਉਹ ਪਿਛਲਾ ਕਮਰਾ ਤੁਸੀਂ ਦੇਖ ਲਓ, ਬਸ ਉਹਦਾ ਅੱਧਾ ਕੀ ਦਿਖਣ ਲੱਗ ਗਿਆ ਮਿੱਟੀ 'ਚ।
ਉਹਦਾ ਕਰਾਂ ਹਿਸਾਬ ਉਹਦਾ ਵੀ ਹੋਣਾ, ਚੱਕ ਦੇ ਕਿਸੇ ਨੂੰ।
ਹਾਂ ਚੱਕਣਾ ਹੀ ਪਊਗਾ।
ਦਸ ਕੁ ਦਿਨਾਂ ਨੂੰ ਚੱਕ ਦਾਂਗੇ।
ਠੀਕ ਹੈ ਸਰ।
ਹੋਰ ਦੇਖਦੇ ਹਾਂ ਹਿਸਾਬ ਵੜਨ ਗੱਲ।
ਫਟ ਗਿਆ ਬੰਬ, ਬੱਲੇ ਬੱਲੇ, ਹਾਂ ਦੇਖਣੋਂ ਅੜ ਗਿਆ ਜਮੇ ਹੀ।
ਆ ਬੱਲੇ ਬੱਲੇ ਬੱਲੇ। ਹੋ ਠੀਕ ਹੈ। ਬੱਲੇ ਬੱਲੇ ਬੱਲੇ।
ਠੀਕ ਹੈ ਸੀ, ਦੂਜਾ ਵੀ ਬਣਾ ਦੂੰਗਾ ਨਾ, ਉਹ ਤਾਂ ਗਿਆ ਵੇਲੇ ਲੈਣ। ਹਾਂ,
ਡੱਬੂ
ਤੇ ਉਹ ਭਰਾ ਵੱਡ ਵੱਡ ਲਈ ਲੱਗੇ। ਹਾਂ, ਜਮੀ ਪਹਿਲਾਂ ਮੈਂ ਜਮੀ ਉਹ ਹੋ ਗਿਆ ਇਹਦਾ। ਹਾਂ, ਠੰਡੇ ਥਾਂ ਤੇ ਰੋਲ ਰਹਿਣਾ ਸੀ ਮੈਂ ਕਿ ਨਹੀਂ?
ਕਿਉਂ ਪਹੁੰਚ ਗਿਆ? ਦੇ ਜਵਾਬ ਉਧਰ ਗੱਲ ਦਾ ਹੈ ਕਿ ਬਰਫ਼ 'ਚ ਪਤਲਾ ਹੋ ਗਿਆ ਕਹਿੰਦੇ ਹੈ।
ਨਹੀਂ, ਮੈਂ ਕਿਹਾ ਕਈ ਵਾਰ ਬੰਦਾ ਮੈਂ ਕਿਹਾ ਮੈਂ ਕਿਹਾ ਹੋਰੂ ਹੋ ਰਿਹਾ ਵਾਲਾ ਵੀ ਹਨਾ।
ਚੰਗਾ ਮਿੱਤਰੋ, ਤੁਸੀਂ ਲਵਾਓ ਡਿਊਟੀ ਤੇ ਤੂੰ ਵੀ ਦੇਖ ਲੈ ਤੇਲ ਉੱਥੇ ਕਿਹੜਾ ਵੱਧ ਖਾ ਗਏ ਜਾ ਕੇ। ਹੈਂ, ਮੈਂ ਜਾਣਾ ਇੱਕ ਦੋ ਕੰਮ ਨੇ, ਨਾਲੇ ਡਿਊਟੀ ਲਾਉਣੇ ਜਾ ਜਾ ਕੇ gym ਦੀ। ਠੀਕ ਹੈ ਮਿੱਤਰਾ। ਗੱਗੂ ਨਹੀਂ ਲੜਦਾ, ਗੱਗੂ ਕੇ ਰੈਂਪ ਬਣਾਤਾ, ਦੇਖ ਐ ਚੜਦਾ ਕਰਤਾ ਟਰੈਕਟਰ ਦੂਰੋਂ ਕਿੱਲਾ ਵਾੜ ਤੋਂ। ਥੋੜਾ ਪਹਿਲਾਂ ਤਾਂ ਇੱਥੇ ਹੀ ਪਿਆ ਸੀ, ਗੱਗੂ ਨੂੰ ਪੁੱਛ ਲਾ।
ਹਾਂ, ਉਹ ਦੇਖ ਲਾ, ਹੁਣ ਨਹੀਂ ਲਾਉਂਦਾ ਉਹ। ਠੀਕ ਆ ਭਾਈ, ਸਮਾਂ ਸ਼ਾਮ ਦੇ ਸਵਾ ਕੁ ਪੰਜ ਵਜੇ ਤੋਂ ਟੱਪ ਗਿਆ ਤੇ ਮਿੱਟੀ ਸੋਹਣੀ ਭਰਤੀ, ਛੇ ਫੁੱਟ ਦੇ ਲਵੇ ਕੰਮ ਕਰਤਾ। ਤੇ ਵਧਾਈਆਂ ਮਾਸੀ ਭਰਤ ਦੀਆਂ। ਬਹੁਤ ਸਾਰੇ ਵੀਰਾਂ ਭੈਣਾਂ ਦੇ ਬਹੁਤ ਸਾਰੇ ਮੈਸੇਜ ਕਮੈਂਟ ਆਏ ਸੀਗੇ ਕਿ ਭਾਈ ਗੱਗੂ ਗਿਆਂ ਨੂੰ ਵਧਾਈਆਂ ਭਰਤ ਦੀਆਂ।
ਮਹਾਰਾਜ ਭਾਈ ਸਭ ਨੂੰ ਵਧਾਵੇ, ਸੋਨੂੰ ਵੀ ਵਧਾਈਆਂ ਪੁੱਤ। ਤੇ ਹੁਣ ਤੇਰਾ ਚਾਚਾ ਕਹਿੰਦਾ ਡੇਢ ਦੋ ਰਾਦਾ।
ਹੁਣ ਮੰਨ ਗਏ ਚਾਚਾ? ਚਾਚਾ ਭਾਈ ਕਹਿੰਦਾ ਹੁੰਦਾ ਸੀਗਾ ਮੇਰਾ ਕਮਰਾ ਨਾ ਪਹਿਲਾਂ ਹਜੇ ਮੈਂ ਇੱਥੇ ਹੀ ਰਹੂੰਗਾ, ਮੇਰੀ ਕੁਟੀਆਂ ਨਾ ਦੇੜਿਓ। ਕਿਉਂ ਹੁਣ ਚਾਚਾ ਮੰਨ ਗਏ ਬਾਬੇ?
ਕਹਿੰਦੇ ਮੀਂਹ
ਚਾਚਾ ਕਹਿੰਦਾ ਜਦੋਂ ਮੀਂਹ ਆ ਗਿਆ ਮੈਂ ਡੱਡੂ ਵਾਂਗੂ ਤਰਦਾ ਫਿਰੂੰ, ਅੱਗੇ ਕੰਮ ਸਾਰਾ ਬੰਦ ਹੀ ਆ ਛੱਡਿਆ ਸੀ ਉਹ ਨਾਲ ਨਾਲ ਕੰਮ। ਤੇ ਬਸ ਇੱਕ ਦੋ ਦਿਨਾਂ ਨੂੰ ਮੂੰਹ ਸਿਰ ਕਰਕੇ ਇੱਥੇ ਵੀ ਮਿੱਟੀ ਭਰਨੀ ਆ ਸਾਰੇ ਇੱਧਰ।
ਉਹਦਾ ਡਾਵਾਂਗੇ ਇੱਥੇ ਅੰਬ ਲਾਈ।
ਕਿਵੇਂ?
ਮੇਰੇ ਅੰਬ ਲਾਏ ਨੇ, ਮੈਂ ਜਿਹੜੇ ਬੱਦਲ ਬਾਈ ਹੋਈ ਉਹਦੇ ਲਈ ਜਾ ਕੇ ਮੰਜੀ।
ਠੀਕ ਹੈ ਚਾਚਾ ਕਹਿੰਦਾ ਮੈਂ ਆਪਦੀ ਮੰਜੀ ਜਾ ਕੇ ਉੱਧਰ ਲੈ ਜਦੋਂ ਬੱਦਲ ਵਾਈ ਹੋਊਗੀ। ਚੰਗਾ ਚਾਚਾ, ਆਪਣੀ ਛੁੱਟੀ ਹੋ ਗਈ, ਉਹ ਇਹ ਲੱਗੇ ਪਏ ਆ ਚੋਬਰ, ਹਾਂ ਲਾਉਣਗੇ ਹਲੇ ਡਿਊਟੀ, ਤੇ ਆਪਾਂ ਆਪਣੀ gym ਦੀ ਡਿਊਟੀ ਲਾਉਣੇ ਆ। ਤੇ ਇੱਧਰ ਢੱਪਦੇ ਆ, ਇੱਧਰ ਕੁਰਸੀ ਇੱਥੇ ਆਪਣੇ ਵਾਲੇ ਪਾਸੇ ਇੰਨੀ ਮਿੱਟੀ ਪਈ ਹੋਈ ਆ ਉਧਰਲੇ ਪਾਸੇ, ਹਾਂ ਇੱਧਰ ਮਤਲਬ ਇੱਥੋਂ ਕੁ ਤੱਕ ਕੋਈ ਕੰਮ ਫੇਰ ਵੀ ਅੱਗੇ ਵੱਧ ਪਈ ਆ, ਪੰਜ ਛੇ ਫੁੱਟ ਮਿੱਟੀ ਇੱਧਰ ਵੀ ਪੈ ਗਈ ਆ। ਤੇ ਇੱਥੇ ਪਹਿਲਾਂ ਮਿੱਟੀ ਪਈ ਹੋਈ ਆ ਤਾਂ ਕਰਕੇ ਉੱਚਾ ਕੰਮ ਥੋੜਾ ਜਿਹਾ ਹੈ। ਤੇਰੀ ਫੋਟੋ ਖਿੱਚਾਂ ਪਹਿਲਾਂ ਕਿ ਮੱਝ ਦੀ?
ਪਹਿਲਾਂ ਗਾੜੀ
ਕਰਤੀ ਇੱਕ ਫੋਟੋ। ਉਹ ਦੇਖੋ ਕਿਹਦੇ channel ਦਾ ਨਾਂ ਲਿਖਿਆ ਆ। ਢੋਲ ਹੋਰੇ ਕਣਕ ਵਾਲੇ ਵਾਲੇ ਆਪਣੇ ਵਿਹੜੇ 'ਚ ਹੀ ਪਏ ਨੇ ਬਈ।
ਮੈਂ
ਤੇ ਇੱਕ ਅੱਧਾ ਦਿਨ ਦੇਖਦੇ ਆ ਜੇ ਮਿਸਤਰੀ ਆਇਆ ਤਾਂ ਠੀਕ ਆ, ਨਹੀਂ ਉਹ ਲਪਾਈ ਕਰੇ ਵੀ ਨਹੀਂ ਉੱਥੇ ਧਰ ਦਿਆਂਗੇ ਢੋਲ ਤੇ ਭਰ ਦਿਆਂਗੇ ਕਣਕ ਦੇ। ਹਾਂਜੀ ਚਲੋ ਹੁਣ ਅੱਜ ਤਾਜ ਦੀ ਵਾਰੀ ਆ, ਤਾਜ ਤੁਹਾਨੂੰ ਗਾਣਾ ਗਾ ਕੇ ਸੁਣਾਉਣਗੇ ਜੀ।
ਸਿੱਧੂ ਮੂਸੇਵਾਲਾ ਦਿਲ ਦਾ ਨੀ ਮਾੜਾ।
ਇੱਥੇ ਵੈਰੀ ਗੁੱਡ, thank you ਇੰਨਾ ਅੱਛਾ ਗਾਣਾ ਸੁਣਾਉਣ ਵਾਸਤੇ, ਬਹੁਤ ਬਹੁਤ ਧੰਨਵਾਦ ਭਾਈ। ਤੇ ਤਾਜ ਦੇ ਨਾਂ ਦਾ ਕਮੈਂਟ ਲਾਜ਼ਮੀ ਕਰਿਓ। ਤੇ ਫਿਲਹਾਲ ਮੱਝਾਂ ਨੂੰ ਥੋੜ੍ਹਾ ਥੋੜ੍ਹਾ ਨੀਰਾ ਚਾਰਾ ਰਲਾ ਕੇ ਤੇ ਫਿਰ ਨਹਾ ਕੇ gym ਦੀ ਡਿਊਟੀ ਜਾਂਦੇ ਆ। ਤੇ ਇੱਕ ਗੱਲ ਫੇਰ ਵੀਰ ਦੁਬਾਰੇ ਕਮੈਂਟ ਕਰਕੇ ਹੋਰ ਵੀ ਪੁੱਛੀ ਜਾਂਦੇ ਸੀ ਅੱਜ ਬਾਈ, ਅੱਜ ਵਾਲੇ ਬਲੌਗ 'ਚ ਪਹਿਲਾਂ ਵੀ ਦੱਸਿਆ, ਦੁਬਾਰੇ ਰਿਪੀਟ ਕਰ ਦਿੰਦੇ ਆ ਕਿ ਪੁੱਛਦੇ ਸੀ ਬਾਈ ਤੁਹਾਡੇ ਮਿੱਟੀ ਵਾਲਾ ਕੀ ਹਿਸਾਬ ਕਿਤਾਬ ਲੈਂਦੇ ਆ ਟਰਾਲੀਆਂ ਦਾ। ਤੇ ਟਰਾਲੀਆਂ ਦੇ ਬਈ ਇਹਨੂੰ ਜਿਹੜਾ ਬੰਦਾ ਮਿੱਟੀ ਚਕਾਉਂਦਾ ਆਪਦੇ ਖੇਤ 'ਚੋਂ,
ਚਾਚਾ ਗੱਗੂ ਕੇ ਛੱਡਿਆ
ਹਾਂ ਛੱਡਿਆ ਹੁਣ ਉੱਥੇ ਬਾਹਲੀ ਮਿੱਟੀ ਪਾਤੀ।
ਨਾ ਉਹਨਾਂ ਨਾਲ ਖੇਡੂੰਗਾ ਵਿੱਚ।
ਅੱਛਾ ਭਤੀਜਾ ਨਹੀਂ ਖੜ ਜਾ ਦੋ ਮਿੰਟ, ਜਿਹੜਾ ਬਈ ਖੇਤ ਚੋਂ ਮਿੱਟੀ ਚੱਕਦਾ, ਮਸ਼ੀਨ ਵਾਲੇ ਨੂੰ ਰੁਪਈਏ ਉਹੀ ਦਿੰਦਾਗਾ। ਆਪਾਂ ਜਿਹੜੇ ਮਿੱਟੀ ਪਾਉਂਦੇ ਨੇ ਆਪਦੇ ਘਰੇ, ਆਪਾਂ ਸਿਰਫ ਟਰੈਕਟਰਾਂ ਦਾ ਡੀਜ਼ਲ ਪਾਉਣਾ ਹੁੰਦਾ, ਭਾਵੇਂ ਉਹ ਆਪਾਂ ਟਰੈਕਟਰ ਮੰਗ ਕੇ ਲਾਏ ਆ। ਤੇ ਨਾਲੇ ਜਿਹੜਾ ਆਪਦੇ ਖੇਤ ਚੋਂ ਮਿੱਟੀ ਚੱਕਦਾ ਹੁੰਦਾ, ਉਹ ਵੀਰ ਵੀ ਦੋ ਤਿੰਨ ਟਰੈਕਟਰ ਆਪਦੇ ਵੱਲੋਂ ਲਾ ਦਿੰਦਾ ਹੁੰਦਾ, ਉਹਦੇ 'ਚ ਵੀ ਆਪਾਂ ਸਿਰਫ ਡੀਜ਼ਲ ਪਾਉਣਾ ਹੁੰਦਾ। ਤੇ ਆਪਣੇ ਵਾਲੇ ਸਾਈਡ ਇਹ ਹਿਸਾਬ ਕਿਤਾਬ ਆ। ਤੇ ਕੱਲ੍ਹ ਵਾਲੇ ਵੀਰ ਨੇ ਜਿਹੜਾ ਖੇਤ ਚੋਂ ਮਿੱਟੀ ਚੱਕਦਾ ਸੀ, ਉਹਨੇ ਮਸ਼ੀਨ ਵਾਲੇ ਨਾਲ ਪੈਂਹਠ ਰੁਪਈਏ ਟਰਾਲੀ ਦਾ ਹਿਸਾਬ ਕਿਤਾਬ ਕਰਿਆ ਹੋਇਆ ਸੀਗਾ। ਤੇ ਇੰਨੀ ਕੀ ਗੱਲਬਾਤ ਸੀਗੀ। ਤੇ ਅੱਜ ਵੀ ਉਹੀ ਮਸ਼ੀਨ ਸੀ ਤੇ ਉਹੀ ਮਿੱਤਰ, ਉਹੀ ਟਰਾਲੀ ਤੇ ਉਹੀ ਸਾਰਾ ਕੁਝ ਆ ਲਾਲਾ ਬੱਬਾ ਸੀਗਾ। ਤੇ ਉਹਨਾਂ ਕੀ ਰੇਟ ਸ਼ਾਇਦ ਇਹਨੇ ਕਰਿਆ ਹੋਊਗਾ। ਤੇ ਹੋ ਸਕਦਾ ਕਈ ਵਾਰੀ ਕੋਈ ਮੂਵੀ ਵੀ ਕਰ ਲੈਂਦਾ ਕੋਈ ਦਿਨ ਦਾ, ਜਾਂ ਵੀ ਕਿੰਨੀ ਮਿੱਟੀ ਚੱਕਣੀ ਆ, ਉਹ ਵਾਲਾ ਹਿਸਾਬ ਕਿਤਾਬ ਹੁੰਦਾ। ਮੋਟੀ ਜੀ ਗੱਲ ਸੁਣੋ। ਹਾਂਜੀ, ਦੱਸਦੀ
ਗੱਗੂ ਕੇ ਆਣਾ।
ਚੱਲਦੇ ਆ ਫਿਰ। ਉਹ ਦੇਖ ਸਹਿਜ ਪੜੀ ਜਾਂਦੀ। ਸਹਿਜ, ਉਹ ਸਹਿਜ ਨੂੰ ਉਸੇ ਨੂੰ ਉਹ ਬੋਰਡ ਬਣਾ ਲੈਂਦੀ ਆ ਬਈ, ਉਹ ਪਾਣੀ ਵਾਲੀ ਟੈਂਕੀ ਆ ਪੱਥਰ ਦੀ। ਸਹਿਜ ਹੈਲੋ ਕਰੀ, ਸਹਿਜ ਹੈਲੋ। ਜਿਆਦੇ ਵਿਅਸਤ ਹੋ ਰਹੀ ਆ ਉਹ, ਨਹੀਂ ਹੁਣ ਝਾਕਦੀ। ਮੰਮੀ ਆਜੋ, ਹੈਲੋ।
ਤੇਰੀ ਮੰਮੀ ਆਣਾ।
ਇਹ ਸਹਿਜ ਭਾਈ ਪਹਿਲਾਂ ਬਚਪਨ ਤੋਂ ਲੈ ਕੇ ਸ਼ੁਰੂ ਤੋਂ ਵਧੀਆ ਪੜ੍ਹਦੀ ਆ, ਤੇ ਆਹ ਢੀਠ ਥੋੜਾ ਜਿਹਾ ਹੋਮਵਰਕ ਘੱਟ ਕਰ ਕਰਦਾ ਆ ਕੇ, ਤੇ ਇਹਨੂੰ ਤਾਂਹੀਓ ਉੱਥੇ ਟਿਊਸ਼ਨ ਤੇ ਛੱਡਿਆ ਉਹਨੇ ਹੋਮਵਰਕ ਕਰਨ ਵਾਸਤੇ। ਛੱਡ ਗਿਆ ਹੁਣ ਤੈਨੂੰ?
ਥੋੜਾ ਜਿਹਾ ਹੋਮਵਰਕ ਰਹਿੰਦਾ ਸੀ, ਉਹੀ ਕੰਮ ਕਰਤਾ।
ਥੋੜਾ ਜਿਹਾ ਰਹਿੰਦਾ ਸੀ, ਥੋੜਾ ਜਿਹਾ ਹੋਮਵਰਕ ਰਹਿੰਦਾ ਸੀ, ਕਹਿੰਦਾ ਉਹੀ ਕੰਮ ਕਰਤਾ। ਤੇ ਠੀਕ ਆ ਭਾਈ, ਤੇ ਅੱਜ ਇਹ ਗਿਆ ਨਹੀਂ ਟਿਊਸ਼ਨ ਤੇ ਅੱਜ। ਤੇ
ਅੱਜ ਤਾਂ ਕਹਿੰਦਾ ਛੁੱਟੀ ਹੋ ਗਈ ਸਾਨੂੰ। ਬਰਾਮਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਮਾਤਾ ਜੀ, ਹਾਂ ਇੱਧਰ ਆਇਓ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਤੁਹਾਡੇ ਬਾਲਾ ਬਾਲਾ ਧੰਨਵਾਦ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ, ਛੱਡਿਆ ਨਾ ਕਰੋ ਸੰਨ ਵਿਚਾਲੇ, ਤੇ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਭੇਜਿਓ।
ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ।
ਧੰਨਵਾਦ ਬੇਟਾ, ਦੂਰੀ ਵਾਰ ਫੇਰ ਸਤਿ ਸ੍ਰੀ ਅਕਾਲ ਤੁਹਾਨੂੰ, ਬਾਏ ਜਿੰਨੇ ਚੈਨਲ ਤੇ ਜੁੜੇ ਸਾਰਿਆਂ ਨੂੰ।
ਹਾਂ, ਧੰਨਵਾਦ ਜੀ। ਤੇ ਲਾਜ਼ਮੀ ਕਮੈਂਟ ਕਰਕੇ ਦੱਸਿਆ ਕਰੋ ਬਈ ਵੀਡੀਓ ਦਾ ਕਿਹੜਾ ਪਾਰਟ ਜਾਂ ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ। ਕੋਈ ਸਵਾਲ ਆਉਂਦਾ ਮਨ 'ਚ ਬਈ, ਬੇਸ਼ੱਕ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਆਪਾਂ ਅਗਲੇ ਦਿਨ ਵੀਡੀਓ 'ਚ ਜਵਾਬ ਦੇ ਦਿਆ ਕਰਾਂਗੇ। ਜਾਂ ਮੈਂ ਕਮੈਂਟ ਦੇ ਉੱਤਰ ਲਾਜ਼ਮੀ ਦਿੰਦਾ, ਕਮੈਂਟ ਦਾ ਰਿਪਲਾਈ ਕਰ ਦਿੰਦਾ ਹੁੰਦਾ ਬਈ। ਤੇ ਤੁਸੀਂ ਆਪਦੇ ਨੋਟੀਫਿਕੇਸ਼ਨ 'ਚ ਕਮੈਂਟ ਕਰਨ ਤੋਂ ਬਾਅਦ ਸੁਬਾਹ ਸ਼ਾਮ ਇੱਕ ਵਾਰੀ ਉਹਨੂੰ ਚੈੱਕ ਕਰ ਲਿਆ ਕਰੋ। ਜਦੋਂ ਮੈਨੂੰ ਟਾਈਮ ਲੱਗਦਾ ਆਪਾਂ ਕਮੈਂਟਾਂ ਦਾ ਰਿਪਲਾਈ ਜ਼ਰੂਰ ਕਰਦੇ ਹਾਂ। ਤੇ ਹੁਣ ਦਵਾ ਦਵ ਨਹਾ ਕੇ gym ਦੀ ਡਿਊਟੀ ਚੱਲਦੇ ਹਾਂ। ਤੇ ਇੱਥੇ ਆਪਣੇ ਬਲੌਗ ਦੀ ਸਮਾਪਤੀ ਅੱਜ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ ਚੈਨਲ ਦੇ ਨਾਲ, ਪੇਜ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।